ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭਨਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਰੋਜ਼ਗਾਰ ਸਮਾਚਾਰ, ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਨੌਕਰੀ ਕਰਨ ਦੇ ਇੱਛੁਕ ਨੇ, ਚਾਹਵਾਨ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ ਤੇ ਸਾਬਕਾ ਫੌਜੀ ਵੀਰ, ਉਹਨਾਂ ਦੇ ਲਈ ਮੈਂ ਇੱਕ ਜਾਣਕਾਰੀ ਸਾਂਝੀ ਕਰ ਰਿਹਾ, ਜਿਹਦੇ ਵਿੱਚ ਤੁਹਾਨੂੰ ਨਵੀਆਂ ਨੌਕਰੀਆਂ, ਉਹ ਵੀ ਪੰਜਾਬ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਉਹਦੀ ਜਾਣਕਾਰੀ ਦਿੱਤੀ ਜਾਏਗੀ। ਪੰਜਾਬ ਤੋਂ ਬਾਹਰ ਵੀ ਕਈ ਨੋਟੀਫਿਕੇਸ਼ਨ ਜਿਹੜੀਆਂ ਆਈਆਂ ਨੇ। ਜਦੋਂ ਦਾ ਮੈਂ ਇਹ ਚੈਨਲ ਚਲਾਇਆ, ਬਹੁਤ ਸਾਰੇ ਸਾਬਕਾ ਫੌਜੀ ਵੀਰ, ਬੇਰੁਜ਼ਗਾਰ ਮੁੰਡੇ ਕੁੜੀਆਂ ਫੋਨ ਕਰਦੇ ਨੇ, ਮੈਸੇਜ ਕਰਦੇ ਨੇ ਤੇ ਇਹਦੇ ਨਾਲ ਹੀ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੌਬ ਪਲੇਸਮੈਂਟ ਆਫਿਸ ਖੁੱਲ੍ਹੇ ਹੁੰਦੇ ਨੇ, ਕਿਸੇ ਸਾਬਕਾ ਫੌਜੀ ਵੀਰ ਨੇ ਆ ਕੇ ਕੋਈ ਸਿਕਿਉਰਿਟੀ ਦੀ ਕੰਪਨੀ ਖੋਲ੍ਹੀ ਹੈ ਤੇ ਉਹਦੇ ਤੋਂ ਇਲਾਵਾ ਜੌਬ ਪਲੇਸਮੈਂਟ ਦਫ਼ਤਰ ਖੋਲ੍ਹੇ ਨੇ, ਉਹ ਵੀ ਮੈਨੂੰ ਆਪਣੇ ਆਪਣੇ ਸ਼ਹਿਰਾਂ ਦੇ ਵੱਲੋਂ ਨੋਟੀਫਿਕੇਸ਼ਨ ਭੇਜਦੇ ਰਹਿੰਦੇ ਨੇ। ਸੋ ਮੇਰਾ ਕੰਮ ਹੈ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ। ਤੁਹਾਨੂੰ ਜ਼ਰੂਰਤ ਨਹੀਂ ਹੋਏਗੀ, ਤੁਹਾਡੇ ਨੇੜੇ ਤੇੜੇ ਦੋਸਤ ਮਿੱਤਰ ਰਿਸ਼ਤੇਦਾਰੀ ਦੇ ਵਿੱਚ ਕਿਸੇ ਲੋੜਵੰਦ ਬੱਚੇ ਨੂੰ, ਸਾਬਕਾ ਫੌਜੀ ਨੂੰ ਨੌਕਰੀ ਦੀ ਜ਼ਰੂਰਤ ਹੋਏਗੀ ਤਾਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਉਹ ਆਪਣਾ ਜਿਹੜਾ ਲਾਹਾ ਉਠਾ ਸਕਦੇ ਨੇ। ਸੋ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੰਧਾਵਾ ਜੌਬ ਹੱਬ ਜਿਹੜਾ ਖੁੱਲ੍ਹਿਆ ਹੋਇਆ, ਜਿੱਥੇ ਨੌਕਰੀਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਕੰਪਨੀਆਂ ਦੇ ਵਿੱਚ ਸੰਪਰਕ ਕਰਕੇ ਬੇਰੁਜ਼ਗਾਰਾਂ ਨੂੰ, ਸਾਬਕਾ ਫੌਜੀਆਂ ਨੂੰ ਨੌਕਰੀਆਂ ਤੇ ਲਵਾਇਆ ਜਾਂਦਾ ਹੈ। ਉਹ ਆਪਣੀ ਫੀਸ ਵੀ ਚਾਰਜ ਕਰਦੇ ਨੇ। ਜਦੋਂ ਮੈਂ ਫੌਜ ਵਿੱਚੋਂ ਪੈਨਸ਼ਨ ਆਉਣ ਤੋਂ ਬਾਅਦ ਪਹਿਲੀ ਪ੍ਰਾਈਵੇਟ ਜੌਬ ਕੀਤੀ ਸੀ ਤੇ ਮੈਂ ਵੀ ਆਪਣੀ ਪਹਿਲੀ ਸੈਲਰੀ ਦਾ ਜਿਹੜਾ ਅੱਧੀ ਪੇਮੈਂਟ ਉਹ ਉਸ ਪਲੇਸਮੈਂਟ ਆਫਿਸ ਨੂੰ ਦਿੱਤੀ ਸੀ। ਸੋ ਇਹ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਵੱਖੋ ਵੱਖਰੇ ਜਿਹੜੇ ਮਾਪਦੰਡ ਹੁੰਦੇ ਨੇ, ਡੀਲਿੰਗ ਹੁੰਦੀ ਹੈ। ਸੋ ਤੁਸੀਂ ਜਾਣਕਾਰੀ ਲੈ ਕੇ, ਜੋ ਮੈਂ ਤੁਹਾਨੂੰ ਫੋਨ ਨੰਬਰ ਦੇਵਾਂਗਾ ਉਹਦੇ ਤੇ ਗੱਲ ਕਰਕੇ ਸਾਰੀ ਗੱਲ ਤੁਸੀਂ ਖੋਲ੍ਹ ਲੈਣੀ ਹੈ ਕਿ ਤੁਹਾਡੀ ਕਿੱਥੇ ਜੌਬ ਲੱਗੇਗੀ, ਕਿੰਨੀ ਸੈਲਰੀ ਹੋਏਗੀ ਤੇ ਕੀ ਤੁਸੀਂ ਇਹਦੀ ਜਿਹੜੀ, ਜਦੋਂ ਤੁਹਾਡੀ ਪੱਕੀ ਜੌਬ ਲੱਗ ਜਾਂਦੀ ਹੈ, ਕੀ ਤੁਸੀਂ ਇਹਦੀ ਜਿਹੜੀ ਫੀਸ ਹੈ ਉਹ ਇਹਨਾਂ ਨੂੰ, ਕੰਪਨੀ ਵਾਲਿਆਂ ਨੂੰ ਤੁਸੀਂ ਪੇ ਕਰਨੀ ਹੈ। ਇਹ ਸਾਰੀ ਗੱਲ ਤੁਸੀਂ ਖੋਲ੍ਹ ਲੈਣੀ ਹੈ। ਸੋ ਜਾਣਕਾਰੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਜਾਣਕਾਰੀ, ਲੁਧਿਆਣਾ ਦੇ ਵਿੱਚ ਰਿਲਾਇੰਸ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ 50 ਪੋਸਟਾਂ ਨੇ ਮੇਲ ਦੇ ਲਈ ਤੇ 50 ਨੇ ਫੀਮੇਲ ਦੇ ਲਈ। ਪਲੱਸ 2 ਪਾਸ ਯੋਗਤਾ ਹੋਣੀ ਚਾਹੀਦੀ ਹੈ। ਹਾਈਟ 5 ਫੁੱਟ 7 ਇੰਚ, ਏਜ 25 ਤੋਂ 40 ਸਾਲ ਤੇ ਇਹਦੇ ਵਿੱਚ ਡਿਊਟੀ 12 ਘੰਟੇ ਰਹੇਗੀ। ਤਨਖਾਹ ਜਿਹੜੀ ਤੁਹਾਡੀ 29,000 ਪਰ ਮੰਥ ਰਹਿਣ ਵਾਲੀ ਹੈ। ਸਾਬਕਾ ਫੌਜੀਆਂ ਨੂੰ ਇਹਦੇ ਵਿੱਚ ਪਹਿਲ ਦਿੱਤੀ ਜਾਏਗੀ, ਪਰ ਸਿਵਲੀਅਨ ਮੁੰਡੇ ਕੁੜੀਆਂ ਵੀ ਇਹਦੇ ਵਾਸਤੇ ਜਿਹੜਾ ਸੰਪਰਕ ਕਰ ਸਕਦੇ ਨੇ, ਇੰਟਰਵਿਊ ਦੇ ਸਕਦੇ ਨੇ। ਸੰਪਰਕ ਨੰਬਰ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਇਸੇ ਕੰਪਨੀ ਦੀ ਹੋਰ ਦੋ ਨੋਟੀਫਿਕੇਸ਼ਨ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਛੇਹਰਟਾ ਇਲਾਕੇ ਦੇ ਵਿੱਚ ਪਰਸਨਲ ਸਿਕਿਉਰਿਟੀ ਅਫਸਰ ਚਾਹੀਦਾ, ਜਿਹੜਾ ਆਟੋਮੈਟਿਕ ਗੱਡੀ ਚਲਾਉਣੀ ਜਾਣਦਾ ਹੋਵੇ।
ਤਾਂ ਉਹਦੀ ਜਿਹੜੀ ਡਿਊਟੀ ਹੈ 10 ਘੰਟੇ ਰਹੇਗੀ, 10 ਤੋਂ 8 ਵਜੇ ਤੱਕ, ਤਨਖਾਹ 22,000 ਰੁਪਏ ਮਹੀਨਾ ਤੇ ਮਹੀਨੇ ਵਿੱਚ ਚਾਰ ਛੁੱਟੀਆਂ ਜਿਹੜੀਆਂ ਮਿਲਣਗੀਆਂ। ਇਹਦੇ ਤੋਂ ਇਲਾਵਾ ਜੰਮੂ ਸ਼ਹਿਰ ਦੇ ਵਿੱਚ ਇੱਕ ਪਰਸਨਲ ਸਿਕਿਉਰਿਟੀ ਅਫਸਰ ਚਾਹੀਦਾ ਹੈ, ਆਟੋਮੈਟਿਕ ਗੱਡੀ ਚਲਾਉਣੀ ਆਉਂਦੀ ਹੋਵੇ, 10 ਘੰਟੇ ਡਿਊਟੀ ਹੈ ਤੇ ਤਨਖਾਹ ਜਿਹੜੀ ਉਹ 35,000 ਰੁਪਏ ਰਹਿਣ ਵਾਲੀ ਹੈ। ਇਹਨਾਂ ਤਿੰਨਾਂ ਨੌਕਰੀਆਂ ਦੇ ਲਈ ਜੇਕਰ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤਾਂ 7889988593, ਇਹ ਨੰਬਰ ਤੁਸੀਂ ਨੋਟ ਕਰ ਲਓ, 7888988593। ਇਸ ਨੰਬਰ ਤੇ ਸੰਪਰਕ ਕਰਕੇ WhatsApp ਤੇ ਆਪਣਾ ਰਿਜ਼ਿਊਮ ਭੇਜ ਦਿਓ। ਜੇ ਤੁਹਾਨੂੰ ਦਫ਼ਤਰ ਵਿੱਚ ਇੰਟਰਵਿਊ ਵਾਸਤੇ ਬੁਲਾਇਆ ਜਾਂਦਾ ਹੈ, ਆਪਣੀ ਜ਼ਿੰਮੇਵਾਰੀ ਤੇ ਤੁਸੀਂ ਪੂਰੀ ਜਿਹੜੀ ਜਾਂਚ ਪੜਤਾਲ ਕਰਕੇ ਆਪਣੇ ਡਾਕੂਮੈਂਟ ਦੇਣੇ ਨੇ, ਕੋਈ ਇਹਨਾਂ ਨੂੰ ਜਿਹੜੀ ਫੀਸ ਪੇ ਕਰਨੀ ਹੈ। ਉਹਦੇ ਤੋਂ ਇਲਾਵਾ ਸਾਬਕਾ ਫੌਜੀ ਵੀਰਾਂ ਦੇ ਲਈ ਜਿਹੜੀਆਂ ਨੌਕਰੀਆਂ ਪੰਜਾਬ ਦੇ ਵਿੱਚ ਪੋਸਟਾਂ ਉਹਨਾਂ ਦੀਆਂ ਆਈਆਂ ਨੇ, 15 ਵੈਕੈਂਸੀਆਂ ਨੇ ਪਰਸਨਲ ਸਿਕਿਉਰਿਟੀ ਅਫਸਰ ਦੀਆਂ, ਇਹ ਪੂਰੇ ਆਲ ਇੰਡੀਆ ਵਿੱਚ ਨੇ। ਸੋ ਇਹਦੇ ਵਿੱਚ 5,40,000 ਸਾਲਾਨਾ ਜਿਹੜੀ ਸੈਲਰੀ ਹੈ, 47 ਸਾਲ ਤੋਂ ਘੱਟ ਸਾਬਕਾ ਫੌਜੀਆਂ ਦੀ ਜਿਹੜੀ ਏਜ ਹੈ ਇਹਦੇ ਵਾਸਤੇ ਹੋਣੀ ਚਾਹੀਦੀ ਹੈ ਤੇ ਪਿਸਟਲ ਜਿਹੜਾ ਆਲ ਇੰਡੀਆ ਦਾ ਲਾਇਸੈਂਸ ਆ, ਉਹ ਸਾਬਕਾ ਫੌਜੀ ਵੀਰਾਂ ਕੋਲੇ ਇਹ ਪਰਸਨਲ ਸਿਕਿਉਰਿਟੀ ਅਫਸਰ ਦੀ ਜੌਬ ਵਾਸਤੇ ਹੋਣਾ ਚਾਹੀਦਾ ਹੈ। ਤੁਸੀਂ ਆਰਮੀ ਵੈਲਫੇਅਰ ਪਲੇਸਮੈਂਟ ਆਰਗੇਨਾਈਜੇਸ਼ਨ ਦੇ ਦਫ਼ਤਰ ਜਲੰਧਰ ਵਿਖੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 0181 2263313 ਅਤੇ 0181 2262313। ਇਸ ਪੋਸਟ ਦੀ ਜਾਣਕਾਰੀ ਤੁਸੀਂ AWPO Jalandhar ਤੇ ਆਫਿਸ ਦੇ ਨੰਬਰ ਤੇ ਫੋਨ ਕਰਕੇ ਜਾਣ ਤੋਂ ਪਹਿਲਾਂ ਲੈ ਸਕਦੇ ਹੋ। ਉਹਦੇ ਤੋਂ ਇਲਾਵਾ ਪਰਸਨਲ ਸਿਕਿਉਰਿਟੀ ਗਾਰਡ ਦੀਆਂ ਚਾਰ ਵੈਕੈਂਸੀਆਂ ਨੇ, ਜਿਹਦੇ ਵਿੱਚ 45 ਸਾਲ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ, ਕੈਟੇਗਰੀ ਸ਼ੇਪ 1 ਹੋਵੇ ਔਰ ਇਹਦੇ ਵਿੱਚ NSG ਜਿਹੜੇ ਜਿਨ੍ਹਾਂ ਨੇ ਨੌਕਰੀ ਕੀਤੀ ਆ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ। VIP security ਦੇ ਵਿੱਚ ਤੁਸੀਂ ਕੰਮ ਕਰਨਾ ਹੈ। ਅਬੋਹਰ ਪੰਜਾਬ ਦੇ ਵਿੱਚ ਇਹ ਵੈਕੈਂਸੀਆਂ ਨੇ। 4,20,000 ਤੁਹਾਡੀ ਸਾਲਾਨਾ ਜਿਹੜੀ ਸੈਲਰੀ ਰਹੇਗੀ। ਇਹਦੇ ਵਾਸਤੇ ਤੁਸੀਂ AWPO Chandigarh ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ, 0172 2599945। ਇਹ ਅਬੋਹਰ ਦੀਆਂ ਜਿਹੜੀਆਂ ਵੈਕੈਂਸੀਆਂ ਨੇ PSO ਦੀਆਂ। ਉਹਦੇ ਤੋਂ ਇਲਾਵਾ ਦੋ ਵੈਕੈਂਸੀਆਂ ਜਲੰਧਰ ਦੇ ਵਿੱਚ ਨੇ। ਸੋ ਉਹਦੀ ਵੀ ਜਿਹੜੀ ਸੈਲਰੀ ਆ 4,20,000 ਹੈ। ਇਹ ਵੀ ਪਰਸਨਲ ਸਿਕਿਉਰਿਟੀ ਅਫਸਰ ਦੀਆਂ ਨੇ। ਇਹਦੇ ਵਾਸਤੇ ਤੁਸੀਂ AWPO Jalandhar ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਜਿਹੜੇ ਮੈਂ ਪਹਿਲਾਂ ਵੀਡੀਓ ਵਿੱਚ ਦੱਸ ਚੁੱਕਾ। ਇਹ ਨੌਕਰੀਆਂ ਦੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਤੁਸੀਂ ਅੱਗੇ ਵੀ ਇਹ ਜਾਣਕਾਰੀ ਸ਼ੇਅਰ ਕਰ ਦਿਆ ਜੇ, ਤੁਹਾਨੂੰ ਜ਼ਰੂਰਤ ਨਹੀਂ ਹੋਏਗੀ, ਕਿਸੇ ਸਾਬਕਾ ਫੌਜੀ ਵੀਰ ਨੂੰ, ਕਿਸੇ ਲੋੜਵੰਦ ਬੱਚੇ ਨੂੰ ਨੌਕਰੀ ਦੀ ਜ਼ਰੂਰਤ ਹੋਏਗੀ, ਸੋ ਉਹ ਸੰਪਰਕ ਕਰ ਸਕਦੇ ਨੇ। ਸੋ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ, ਹਾਈਪ ਅਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣੇ ਆਪ ਤੁਹਾਡੇ ਕੋਲ YouTube ਵੱਲੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਪਹੁੰਚ ਜਾਣਗੀਆਂ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।